ਮੇਰੀ ਮੌਤ ਨਹੀਂ ਯਾਰ, ਮੇਰਾ ਹੱਥ
ਕੀ ਨਾਂ ਜੀ?
ਸਿਕੰਦਰ।
ਨਹੀਂ ਹਿਲਦਾ ਮੈਨੂੰ।
ਕੀ ਹੋਇਆ ਕੀ ਭਾਜੀ ਝਗੜਾ?
ਭਾਈ ਮੇਰੇ ਮੈਂ ਤਾਂ ਰਾਹ ਤੋਂ ਲੰਘ ਰਿਹਾ ਸੀਗਾ, ਮੇਰੇ ਮੋਹਰੇ ਮੋਹਰੇ ਲੱਗੇ ਆ, ਮੇਰੇ ਆਉਂਦਿਆਂ ਮੈਂ ਕੁਛ ਨਹੀਂ, ਮੈਂ ਆਣ ਕੇ ਖੜਾ ਹੋਇਆ, ਮੇਰੇ ਆਉਂਦਿਆਂ ਦਾਤਰ ਮਾਰਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਆ ਜਿਹੜਾ ਗਿਆਨੀ ਆ ਜੀ ਇੱਥੇ, ਇੱਕ ਨਾਲ ਮੋਨਾ ਬੰਦਾ ਜੀ ਇਹਨਾਂ ਦੇ, ਹੋਰ ਤਿੰਨ ਜਣੇ ਸੀਗੇ ਜੀ ਇਹ।
ਅੱਛਾ,
ਨਾਂ ਨਹੀਂ ਪਤਾ, ਨਾਂ ਨਹੀਂ ਪਤਾ।
ਨਾਲ ਹੀ ਪਤਾ, ਮੈਂ ਜਾਣਦਾ ਹੀ ਨਹੀਂ ਇਹਨਾਂ ਨੂੰ।
ਅੱਛਾ ਜੀ।
ਮੇਰਾ ਨਾਮ ਪੱਲਵੀ ਹੈ ਜੀ।
ਅੱਛਾ, ਕੀ ਝਗੜਾ ਕੀ ਹੋਇਆ?
ਝਗੜਾ ਕੁਛ ਨਹੀਂ ਇਦਾਂ ਦਾ ਹੋਇਆ, ਅ- ਮੈਂ ਤੇ ਮੇਰਾ ਘਰ ਵਾਲਾ ਜਾਂਦੇ ਪਏ ਸੀ।
ਕੀ ਨਾਂ ਤੁਹਾਡੇ ਘਰ ਵਾਲੇ ਦਾ?
ਮੇਰੇ ਘਰ ਵਾਲੇ ਦਾ ਨਾਮ ਹਰਪ੍ਰੀਤ ਹੈ ਜੀ।
ਅੱਛਾ ਜੀ।
ਹਾਂਜੀ, ਇਹ ਮਤਲਬ ਕਿ ਮੈਨੂੰ ਲੈ ਕੇ ਜਾਂਦੇ ਪਏ ਸੀ ਵੀ ਰਕਸ਼ੇ ਤੇ, ਆਪਾਂ ਦੁਕਾਨ ਦਾ ਸਮਾਨ ਲੈਣ ਜਾਂਦੇ ਪਏ ਸੀ, ਸਮਾਨ ਲੈ ਕੇ ਆਉਣ ਡੇ ਸੀ। ਇਹਨਾਂ ਨੇ ਕਾਂਜਲੀ ਹਲੇ ਚੜ੍ਹਨ ਨਹੀਂ ਲੱਗੀਆਂ, ਇਹਨਾਂ ਨੇ ਮੇਰੇ ਘਰ ਮੈਨੂੰ ਮਤਲਬ ਕਿ ਨਾ ਖਿੱਚਣ ਦੀ ਕੋਸ਼ਿਸ਼ ਕੀਤੀ, ਆਪਣੀ ਸਕੂਟਰੀ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ।
ਕੌਣ ਕੌਣ ਸੀ ਉਹ?
ਇਹ ਮੈਨੂੰ ਇਹਨਾਂ ਦੇ ਨਾਮ ਨਹੀਂ ਪਤਾ। ਇੱਕ ਜਿਹਦੇ ਦਾਤ ਵੱਜਾ ਉਹਦੇ ਤੇ ਇੱਕ ਜਿਹੜਾ ਦੂਜਾ ਵਾ ਮੁੰਡੇ ਆ, ਜਿਹੜੇ ਤਿੰਨ ਚਾਰ ਹੋਰ ਵੀ ਰਲ ਗਏ ਕਾ- ਕਾਂਜਲੀ ਦੇ ਨੇ। ਜਦੋਂ ਮੇਰੇ ਬੰਦੇ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੇਰੇ ਬੰਦੇ ਦੇ ਆ ਦੇਖੋ ਦਾਤ ਦੂਤ ਮਾਰੇ ਹੋਏ ਆ, ਤੇ ਉਲਟਾ ਮੇਰੇ ਬੰਦੇ ਦੇ ਦਾ ਮੇਰੇ ਬੰਦੇ ਨੇ ਜਦੋਂ ਮਾਰੇ, ਉਲਟਾ ਮੇਰੇ ਬੰਦੇ ਦੇ ਪਰਚਾ ਕਰਵਾਉਂਦੇ ਪਏ ਕਿ ਇਹ ਸਾਡੇ ਤੇ ਚੋਰੀ ਦਾ ਨਾਮ ਲਾਉਂਦੇ ਪਏ। ਜੇ ਆਪਾਂ ਲੁੱਟ ਖੋਹੀ ਕਰਨੀ ਹੁੰਦੀ ਤੇ ਆਪਾਂ ਦੁਕਾਨ ਦਾ ਕੰਮ ਕਿਉਂ ਕਰਦੇ ਪਏ? ਪਹਿਲੇ ਤੁਸੀਂ ਦੇਖੋ, ਦੁਕਾਨ ਮੇਰੀ ਜੇਲ੍ਹ ਦੇ ਮੂਹਰੇ ਆ। ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ ਤੇ ਮੈਂ ਕਿੱਥੇ ਜਾਣਾ ਹੈ? ਉਲਟਾ ਤੁਸੀਂ ਸਾਨੂੰ ਕਹਿੰਦੇ
ਮੁਖਤਿਆਰ ਸਿੰਘ।
ਕੀ ਹੋਇਆ ਕੀ ਝਗੜਾ ਕੀ ਹੋਇਆ?
ਆਪਾਂ ਚੋਰੀ ਅਸੀਂ
ਸਰ, ਅਸੀਂ ਜਾਂਦੇ ਪਏ ਸੀ, ਇਹ ਆਟੋ ਤੇ ਜਾਂਦੇ ਪਏ ਸੀ, ਠੀਕ ਆ। ਮੈਂ ਸਾਈਕਲ ਤੇ ਜਾਂਦਾ ਪਿਆ ਸੀ। ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਭਾਜੀ ਆਟੋ ਚਲਾਓ ਧਿਆਨ ਨਾਲ, ਠੀਕ ਆ, ਤੁਸੀਂ ਤਾਂ ਨੂੰ ਘੁਮਾਤਾ। ਸਰ, ਇਹਨੇ ਗਾਲਾਂ ਕੱਢਣ ਲੱਗ ਪਏ, ਇਹਨਾਂ ਨੇ ਬ੍ਰੇਕਾਂ ਮਾਰ ਲਈਆਂ, ਮੇਰੇ ਗਲ ਪੈ ਗਏ, ਇਹਨੇ ਮੇਰੇ ਪੁੱਠੇ ਦਾਤਰ ਮਾਰਤੇ। ਆਹ ਦੇਖੋ ਇੱਥੇ ਦਾਤਰ ਇਹਨੇ ਇਹਦੇ ਘਰ ਨੇ ਕੱਢਿਆ, ਆ ਗਿਆਨੀ ਨੇ ਆ ਇੱਥੇ ਦਾਤਰ ਮਾਰਿਆ, ਆ ਮਾਰਿਆ ਦਾਤਰ। ਮੈਂ ਕਹੀ ਵੀ ਜਾਂਦਾ ਭਾਜੀ ਦਾਤਰ ਸਾਡੇ ਪੁੱਠੇ ਨਾ ਮਾਰ, ਨਾ ਮਾਰ, ਨਾ ਮਾਰ। ਇਹਨਾਂ ਨੇ ਇਹਨੇ ਮੇਰੇ ਦਾਤਰ ਮਾਰੇ ਚਾਰ ਇੱਥੇ, ਇਹਦੇ ਘਰ ਵਾਲੇ ਨੇ ਇੱਥੇ ਮੇਰੇ ਚੱਪਲਾਂ ਲਾ ਲਾ ਮਾਰੀਆਂ ਮੂੰਹ ਤੇ। ਬਾਅਦ ਚ ਭਾਜੀ ਆ ਗਿਆ, ਭਾਜੀ ਛਡਾਉਣ ਲੱਗਾ ਵੀ ਇਹਨੂੰ ਕਾਹਤੋਂ ਮਾਰਿਆ। ਬਾਅਦ ਚ ਭਾਜੀ ਨੇ ਮਾਰੀਆਂ।
ਨਾ ਭਾਜੀ, ਕੀ ਨਾਂ ਜੀ ਤੁਹਾਡਾ? ਕੀ ਹੋਇਆ ਕੀ ਝਗੜਾ ਕੀ ਹੋਇਆ?
ਸਾਰੇ ਹੀ ਜਾਂਦੇ ਪਏ ਸੀ। ਇਹਨਾਂ ਬੰਦਿਆਂ ਨੇ ਪੈਗ ਪੁੱਗ ਲਾਇਆ, ਸਾਨੂੰ ਘੇਰ ਗਾਲੀ ਗਲੋਚ ਕੀਤੀ, ਘਰ ਵਾਲੀ ਮੇਰੀ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਆ।
ਮੈਂ ਮੌਕੇ ਤੇ ਗਿਆ ਜੀ, ਬਿਲਕੁਲ ਇਹਨਾਂ ਦਾ ਆਪਸ ਵਿੱਚ ਹੋ ਚੁੱਕਾ ਸੀ ਕੰਮ। ਉਹ ਬੰਦਾ ਜਿਹੜਾ ਗਿਆਨੀ ਆ, ਉਹ ਮੌਕੇ ਤੇ ਭੱਜ ਗਿਆ ਸੀ। ਇਹ ਬ੍ਰਦਰ ਜਿਹੜਾ ਕਬੱਡੀ ਖਿਡਾਰੀ ਆ, ਇਹ ਹੈਗਾ ਸੀ ਉੱਥੇ। ਇਹਨਾਂ ਨੂੰ ਮੈਂ ਇੱਕੋ ਗੱਲ ਕਹੀ, ਤੁਸੀਂ ਜਾ ਕੇ ਦਾਖਲ ਹੋ ਜਾਓ। ਫਿਰ ਉਹ ਜਦੋਂ ਉਹਦੇ ਕੋਲ ਬੰਦੇ ਨਾਲ ਨੂਲ ਦੇ ਆਏ ਆ, ਉਹਨਾਂ ਨੇ ਆ ਕੇ ਉਹਨੂੰ ਵੀ ਲਿਆਂਦਾ ਵਾ। ਕਾਫੀ ਹਜੂਮ ਇਕੱਠਾ ਹੋਇਆ ਸੀ। ਫਿਰ ਵਿੱਚੋਂ ਉਹਨੂੰ ਕੱਢਿਆ, ਉਹਨੂੰ ਕਿਹਾ ਵੀ ਤੂੰ ਵੀ ਦਾਖਲ ਹੋ ਜਾ। ਕਾਰਵਾਈ ਦੀਆਂ ਗੱਲਾਂ ਤਾਂ ਅਗਲੀਆਂ, ਪਹਿਲਾਂ ਦਾਖਲ ਤਾਂ ਹੋਣਾ ਚਾਹੀਦਾ ਇਹਨਾਂ ਨੂੰ। ਪਰ ਜੋ ਮੌਕੇ ਦੇ ਹਾਲਾਤ ਸੀਗੇ, ਬਹੁਤ ਮਾੜੇ ਸੀ।
ਠੀਕ ਹੈ ਜੀ। ਹੁਣ ਕੀ ਅ, ਇੰਸਪੈਕਟਰ ਸਾਹਿਬ, ਕੀ ਕਾਰਵਾਈ ਕਰ ਰਹੇ ਹੋ ਅੱਗੇ?
ਕਾਰਵਾਈ ਐਮਐਲਆਰ ਇਹਨਾਂ ਦੀਆਂ ਕੱਟੀਆਂ ਜਾਣੀਆਂ।
ਠੀਕ ਹੈ ਜੀ।
ਜੋ ਜੈਨੂਅਨ ਕਾਰਵਾਈ ਹੋਊਗੀ, ਜੋ ਮੌਕੇ ਤੇ ਹੋਇਆ ਤਸਦੀਕ ਕੀਤਾ ਵਾ, ਤਸਦੀਕ ਸਵੇਰੇ ਵੀ ਕਰਾਂਗੇ। ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੋਊਗਾ। ਜੋ ਹੋਇਆ ਮੌਕੇ ਦੇ ਮੁਤਾਬਕ ਉੱਥੇ ਮੈਂ ਦੇਖਿਆ, ਉਹਦੇ ਮੁਤਾਬਕ ਹੀ ਕਾਰਵਾਈ ਹੋਊਗੀ।
ਝਗੜਾ ਹੋਇਆ ਕਾਂਜਲੀ, ਕੀ ਕਹਿਣਾ ਚਾਹੋਗੇ ਇਹਦੇ ਵਿੱਚ? ਕਿੰਨੇ ਜਣੇ ਆਏ ਆ?
ਆਪਣੇ ਕੋਲ ਕਾਲਜ ਮਿੰਟ ਲੜਾਈ ਝਗੜੇ ਦਾ ਕੇਸ ਆਇਆ ਵਾ। ਦੋ ਪਰਿਵਾਰ ਦੇ ਬੰਦੇ ਆਪਸ 'ਚ ਲੜ ਪਏ ਆ, ਚਾਰ ਬੰਦੇ ਹੈਗੇ, ਤਿੰਨ ਤੋਂ ਚਾਰ। ਸੱਟਾਂ ਹੈਗੀਆਂ ਇਹਨਾਂ ਦੇ, ਪਰਚਾ ਕੱਟਤਾ ਵਾ, ਮੁਲਾਜ਼ਮਾਂ ਨੂੰ ਇਨਫੋਰਮੇਸ਼ਨ ਭੇਜਤੀ ਹੈ, ਮੁਲਾਜ਼ਮ ਆ ਗਏ ਸੀਗੇ ਤੇ ਆਪਾਂ ਆਪਣੇ ਵੱਲੋਂ ਬਣਦੀ ਕਾਰਵਾਈ ਜਿਹੜੀ ਉਹ ਕਰਤੀ ਹੈ, ਪੇਸ਼ੈਂਟ ਐਡਮਿਟ ਕਰਕੇ ਇਲਾਜ ਕਰਕੇ।
ਠੀਕ।
ਵਾਰਡ।